ਤਾਂ ਜੀ ਇੱਕ ਵਾਰ ਨਵੀਂ ਵੀਡੀਓ ਦੇ ਵਿੱਚ ਤੇ ਬਾਈ ਜੀ ਹੁਣੇ ਅੱਜ ਆਏ ਸੀਗੇ ਤੇ ਬਾਈ ਹੁਣਾਂ ਤੋਂ ਪੁੱਛਦੇ ਆਂ ਵੀ ਕਿੱਥੋਂ ਆਏ ਆ, ਕਿਵੇਂ ਲੱਗਿਆ। ਤੇ ਆਹ ਬਾਈ ਮੋਨੂ ਸਾਡਾ ਤੇ ਆਪਣਾ ਵੇਲੀ ਮਿੱਤਰ ਹੈ, ਲੋਕਲ ਹੀ ਹੈ। ਤੇ ਆਹ ਬਾਈ ਹੁਣੇ ਟਰਾਲੀ ਲੈਣ ਆਏ ਦੇ ਆ ਤੇ ਆਹ ਬਾਈ ਹੁਣੇ ਸਾਈ ਦੇਣ ਆਏ ਸੀ। ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਲੱਗਾ ਬਾਈ ਜੀ, ਕਿਹੜਾ ਏਰੀਆ ਤੇ ਕਿੱਦਾਂ?
ਬਾਈ ਜੀ, ਏਰੀਆ ਸਾਡਾ Shri Chamkaur Sahib ਆ, ਡਿਸਟ੍ਰਿਕਟ ਰੋਪੜ ਜੀ। ਇੱਥੋਂ ਤਕਰੀਬਨ ਪੈ ਜਾਂਦਾ 160-70 ਕਿਲੋਮੀਟਰ।
ਜੀ ਜੀ।
ਅਤੇ ਤੁਹਾਡੀ ਅਸੀਂ ਪਹਿਲਾਂ ਵੀਡੀਓ ਵੀ ਦੇਖੀ ਫੇਸਬੁੱਕ 'ਤੇ ਅਤੇ YouTube ਵਗੈਰਾ 'ਤੇ, ਪਰ ਹੁਣ ਅਸੀਂ ਵਿਜ਼ਿਟ ਕੀਤਾ। ਵਿਜ਼ਿਟ ਕਰਕੇ ਆ ਕੇ ਤਾਂ ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡਾ। ਅਸੀਂ ਕੰਮਕਾਰ ਦੇਖਿਆ ਅਤੇ ਟਰਾਲੀਆਂ ਬਣਦੀਆਂ ਆਪਣੇ ਅੱਖੀਂ ਦੇਖੀਆਂ ਅਤੇ ਮਾਲ ਵੀ ਤੁਹਾਡਾ ਵੀ ਬਿਲਕੁਲ ਜਿੱਦਾਂ ਤੁਸੀਂ ਵੀਡੀਓ 'ਚ ਦੱਸਦੇ ਸੀਗੇ, ਬਿਲਕੁਲ ਉਹੀ ਆ ਕੇ ਪ੍ਰਤੱਖ ਸਾਨੂੰ ਦੇਖਣ ਨੂੰ ਮਿਲਿਆ। ਜਿੱਦਾਂ ਸੇਲ ਦਾ ਮਾਲ ਆ ਟਾਟਾ ਦਾ ਸਾਰਾ ਲਾਉਂਦੇ ਤੁਸੀਂ, ਅਤੇ ਕੰਮ 'ਚ ਸਫਾਈ ਵੀ ਹੈ ਜੀ ਜੋ ਜੈਨੂਅਨ ਆ। ਅਤੇ ਇਹੀ ਕੰਮ ਦੀ ਸਫਾਈ ਔਰ ਤੁਹਾਡਾ ਕੰਮ ਦੇਖ ਕੇ ਅਸੀਂ ਮੌਕੇ ਪਰ ਹੁਣ ਅੱਜੇ ਤੁਹਾਨੂੰ ਸਾਈ ਦੇ ਕੇ ਚੱਲੇ ਆ ਜੀ।
ਮਿਹਰਬਾਨੀ। ਜਦੋਂ ਪਿੰਡ ਲੱਭਦੇ ਆਏ ਸੀਗੇ ਤਾਂ ਇੱਕ ਵਾਰ ਤਾਂ ਦਿਲ ਡਰਦਾ ਹੋਣਾ ਵੀ ਯਾਰ।
ਨਹੀਂ, ਦੇਖੋ, ਪਹਿਲਾਂ ਇੱਦਾਂ ਦਾ ਸੀਗਾ ਵੀ ਇੰਨੀ ਦੂਰ ਚੱਲੇ ਆ, ਸਾਡੇ ਨੇੜੇ ਵੀ ਬਥੇਰੇ ਬਣਾਉਂਦੇ ਆ ਟਰਾਲੀਆਂ, ਪਰ ਜਿੱਦਾਂ ਆਹ ਚੀਜ਼ ਆ PTO ਵਾਲੀ ਸਪੈਸ਼ਲ, PTO ਵਾਲੀ ਨਹੀਂ ਹੋਰ ਪਾਸੇ ਕਿਤੇ। ਅਸੀਂ ਹੋਰ ਵੀ ਦੇਖੀ, ਪਰ ਸਾਨੂੰ ਜਿਹੜੀ ਚੀਜ਼ ਤੁਹਾਡੀ ਆ ਇਹ ਹੋਰ ਪਾਸੇ ਨਹੀਂ ਕਿਤੇ ਵੀ ਮਿਲੀ।
ਜਿੱਦਾਂ ਹੀ ਬੁੱਸ਼ ਗਾਟੇ 'ਚ ਪਾਨੇ, ਬਾਕੀ ਚੀਜ਼ਾਂ ਦਿਖਾਈਆਂ, ਫਰਕ ਹੈ ਕਿ ਨਹੀਂ?
ਨਹੀਂ ਨਹੀਂ, ਬਿਲਕੁਲ
PTO ਨੂੰ ਛੱਡ ਕੇ, PTO ਨੂੰ ਛੱਡ ਕੇ ਫਰਕ ਲੱਗਾ ਕਿ ਨਹੀਂ?
ਹੈਗਾ ਜੀ, ਹੈਗਾ ਜੀ, ਹੈਗਾ। ਅਸੀਂ ਤਾਂ ਬੁਸ਼ ਤੇ ਤੁਹਾਡਾ ਜਿਹੜਾ ਤੁਸੀਂ ਲਾਉਂਦੇ ਆ ਗਾਟੇ 'ਤੇ, ਉਹੀ ਦੇਖ ਕੇ ਤਾਂ ਪਤਾ ਲੱਗਦਾ ਵੀ ਹਾਂ, ਜੋ ਤੁਸੀਂ ਕਹਿੰਦੇ ਆ ਜੈਨੂਅਨ ਹੈ ਚੀਜ਼।
ਚਲੋ
ਇਹ ਕਿੱਥੇ ਹਿੱਲਣਾ ਜੀ ਗਾਟੇ, ਜਿਹੜਾ ਬੁਸ਼ ਲੱਗਿਆ ਹੋਇਆ, ਇਹ ਨਹੀਂ ਥੋੜ੍ਹੇ ਕਿਹੜੇ ਹਿੱਲਣਾ।
ਚਲੋ ਠੀਕ ਹੈ ਬਾਈ ਜੀ, ਮਿਹਰਬਾਨੀ ਜੀ ਬਹੁਤ ਬਹੁਤ।